ਮੇਰੀ ਗੋਦੀ ਵਿੱਚ ਮੇਰਾ ਛੋਟਾ ਜਿਹਾ ਭਾਣਜਾ ਰੋਈ ਜਾ ਰਿਹਾ ਸੀ। ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਮੈਂ ਉਸ ਨੂੰ ਕਿੱਦਾਂ ਚੁੱਪ ਕਰਾਵਾਂ। ਉਹ ਲਗਾਤਾਰ ਰੋ ਰਿਹਾ ਸੀ ਤੇ ਚੁੱਪ ਹੋਣ ਦਾ ਨਾਂ ਨਹੀਂ ਲੈ ਰਿਹਾ ਸੀ। ਉਸ ਨੂੰ ਗੋਦੀ ਵਿੱਚ ਲੈ ਕੇ ਮੈਂ ਬੁਰੀ ਤਰ੍ਹਾਂ ਥੱਕ ਗਈ ਸੀ ਤੇ ਮੇਰੀ ਮਾਂ ਸਦਮੇ ਵਿੱਚ ਆਪਣੇ ਕਮਰੇ ਵਿੱਚ ਸੀ ਤੇ ਬਾਰ-ਬਾਰ ਉਸ ਨੂੰ ਬੇਹੋਸ਼ੀ ਦੇ ਦੌਰੇ ਪੈ ਰਹੇ ਸਨ। ਮੈਂ ਆਪ ਇੱਕ ਬਹੁਤ ਵੱਡੇ ਸਦਮੇ ਵਿੱਚੋਂ ਗੁਜ਼ਰ ਰਹੀ ਸੀ, ਕਿਉਂਕਿ ਮੇਰੀ ਵੱਡੀ ਭੈਣ ਬੱਚੇ ਨੂੰ ਪੈਦਾ ਕਰਨ ਤੋਂ ਬਾਅਦ ਇਸ ਦੁਨੀਆ ਤੋਂ ਚਲੀ ਗਈ। ਪਰ ਜਦੋਂ ਬੱਚਾ ਚੁੱਪ ਨਾ ਹੋਇਆ ਤਾਂ ਮੈਂ ਵੀ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਉੱਚੀ-ਉੱਚੀ ਰੋਣ ਲੱਗੀ। ਮੇਰੀ ਆਵਾਜ਼ ਸੁਣ ਕੇ ਮੇਰਾ ਪਿਓ ਕਮਰੇ ਵਿੱਚ ਆਇਆ। ਮੈਨੂੰ ਉਸ ਬੱਚੇ ਨਾਲ ਰੋਂਦਿਆਂ ਵੇਖ ਕਹਿਣ ਲੱਗੇ, "ਅੰਜਲੀ, ਕੀ ਹੋਇਆ ਪੁੱਤ, ਕਿਉਂ ਰੋਂਦੀ ਹੈ?" ਮੈਂ ਕਿਹਾ, "ਪਾਪਾ, ਚੁੱਪ ਨਹੀਂ ਹੋ ਰਿਹਾ, ਮੈਂ ਇਸ ਨੂੰ ਕਿੱਦਾਂ ਚੁੱਪ ਕਰਵਾਵਾਂ?" ਮੇਰੇ ਪਿਓ ਨੇ ਉਸ ਬੱਚੇ ਨੂੰ ਗੋਦੀ ਵਿੱਚ ਲਿਆ ਤੇ ਹੌਂਕਾ ਲੈ ਕੇ ਕਿਹਾ ਕਿ ਇਸ ਨੇ ਆਪਣੀ ਮਾਂ ਨੂੰ ਖੋਇਆ ਹੈ, ਕੀ ਕਰ ਸਕਦੇ ਹਾਂ। ਬਹੁਤ ਮੁਸ਼ਕਲ ਨਾਲ ਮੈਂ ਆਪਣੀ ਮਾਂ ਤੇ ਆਪਣੇ ਭਾਣਜੇ ਨੂੰ ਸੰਭਾਲਿਆ ਸੀ। ਆਖਰ 15 ਦਿਨਾਂ ਬਾਅਦ ਜਾ ਕੇ ਹੌਲੀ-ਹੌਲੀ ਮੇਰੀ ਮਾਂ ਦੀ ਸਿਹਤ ਕੁਝ ਠੀਕ ਹੋਈ, ਪਰ ਫੇਰ ਵੀ ਉਹ ਭੈਣ ਨੂੰ ਯਾਦ ਕਰਕੇ ਬਹੁਤ ਰੋਂਦੀ ਤੇ ਆਪਣੇ ਦੋਹਤੇ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ ਸੀ। ਮੇਰੀ ਭੈਣ ਦੇ ਸੰਸਕਾਰ ਤੋਂ ਬਾਅਦ ਜੀਜਾ ਜੀ ਇੱਕ ਵਾਰ ਵੀ ਸਾਡੇ ਘਰ ਨਹੀਂ ਆਏ। ਭੈਣ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ। ਉਸ ਦੀ ਉਮਰ ਬਹੁਤ ਘੱਟ ਸੀ। ਪਹਿਲਾਂ ਤਾਂ ਮੇਰੇ ਮਾਂ-ਪਿਓ ਇਸ ਗੱਲ ਦੇ ਖਿਲਾਫ ਸੀ, ਪਰ ਮੇਰੀ ਭੈਣ ਜਿੱਦ 'ਤੇ ਅੜ ਗਈ। ਦੂਜੇ ਪਾਸੇ ਜੀਜਾ ਜੀ ਨੇ ਪਿੱਛਾ ਨਹੀਂ ਛੱਡਿਆ ਤਾਂ ਮਜਬੂਰੀ ਵਿੱਚ ਉਹਨਾਂ ਨੂੰ ਦੋਨਾਂ ਦਾ ਵਿਆਹ ਕਰਨਾ ਪਿਆ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਭੈਣ ਕੋਈ ਗਲਤ ਕਦਮ ਨਾ ਚੁੱਕ ਲਏ। ਪਰ ਬੱਚੇ ਦੀ ਪੈਦਾਇਸ਼ 'ਤੇ ਮੇਰੀ ਧੀ ਦੀ ਇਸ ਦੁਨੀਆ ਤੋਂ ਚਲੀ ਗਈ। ਉਸ ਦੀ ਉਮਰ ਇੰਨੀ ਹੀ ਲਿਖੀ ਹੋਈ ਸੀ। ਇੱਕ ਮਹੀਨਾ ਗੁਜ਼ਰਿਆ ਸੀ। ਹੁਣ ਮਾਂ ਤੇ ਬੱਚੇ ਨੂੰ ਮੇਰੀ ਗੋਦੀ ਦੀ ਆਦਤ ਪੈ ਗਈ ਸੀ। ਜਦ ਜੀਜਾ ਜੀ ਸਾਡੇ ਘਰ ਆਏ, ਉਸ ਸਮੇਂ ਉਹਨਾਂ ਦੀ ਦਾੜ੍ਹੀ ਵਧੀ ਤੇ ਅੱਖਾਂ ਲਾਲ ਸੀ। ਉਸ ਨੇ ਆਪਣੇ ਮੁੰਡੇ ਨੂੰ ਗੋਦੀ ਵਿੱਚ ਲਿਆ ਤੇ ਪਿਆਰ ਕੀਤਾ। ਮੇਰੀ ਮਾਂ ਕਹਿਣ ਲੱਗੀ, "ਅੰਜਲੀ ਬਹੁਤ ਔਖੀ ਸੰਭਾਲਦੀ ਹੈ। ਮੈਂ ਬਿਮਾਰ ਹਾਂ ਜਦ ਤੋਂ ਇਸ ਦੀ ਭੈਣ ਦੀ ਮੌਤ ਹੋਈ ਹੈ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ। ਮੇਰੇ ਅੰਦਰੋਂ ਤਾਂ ਜਾਨ ਹੀ ਨਿਕਲ ਗਈ।" ਉਹ ਕਹਿਣ ਲੱਗਾ ਕਿ ਇਹ ਰੱਬ ਦੀ ਮਰਜ਼ੀ ਹੈ। ਤੁਸੀਂ ਤਾਂ ਫੇਰ ਵੀ ਇੱਕ ਦੂਜੇ ਨੂੰ ਹੌਸਲਾ ਦੇ ਸਕਦੇ ਹੋ। ਮੇਰੇ ਬਾਰੇ ਸੋਚੋ, ਜਿਸ ਦਾ ਘਰ ਖਾਲੀ ਹੈ। ਮੈਂ ਕਿਸ ਦੇ ਨਾਲ ਦਿਲ ਦੀ ਗੱਲ ਕਰਾਂ, ਇਹ ਮੈਂ ਹੀ ਜਾਣਦਾ। ਪਰ ਹੁਣ ਛੁੱਟੀਆਂ ਦੇ ਬਾਅਦ ਅੰਜਲੀ ਦੀਆਂ ਕਲਾਸਾਂ ਸ਼ੁਰੂ ਹੋ ਜਾਣਗੀਆਂ, ਇਸ ਲਈ ਛੋਟੇ ਬੱਚੇ ਨੂੰ ਸੰਭਾਲਣਾ ਔਖਾ ਹੈ। ਜਾਣ ਵਾਲਿਆ ਚਲਿਆ ਗਿਆ। ਤੈਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ ਤੇ ਦੂਜਾ ਵਿਆਹ ਕਰਵਾ ਲੈ। ਇਹ ਸੁਣ ਕੇ ਜੀਜਾ ਜੀ ਦੇ ਮੱਥੇ ਵਲ ਪੈ ਗਏ। ਕਹਿਣ ਲੱਗੇ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਮੈਂ ਨੇਹਾ ਦੀ ਥਾਂ ਕਿਸੇ ਨੂੰ ਨਹੀਂ ਦੇ ਸਕਦਾ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ। ਮੈਂ ਉਸ ਦੀਆਂ ਯਾਦਾਂ ਦੇ ਸਹਾਰੇ ਹੀ ਜ਼ਿੰਦਗੀ ਕੱਟ ਲਾਂਗਾ। ਮੇਰਾ ਪੁੱਤ ਵੱਡਾ ਹੋ ਜਾਏ, ਮੈਂ ਇਸ ਨੂੰ ਨਾਲ ਲੈ ਜਾਵਾਂਗਾ। ਮੇਰੀ ਮਾਂ ਕਹਿਣ ਲੱਗੀ, ਤੂੰ ਤਾਂ ਨੇਹਾ ਨੂੰ ਪਿਆਰ ਕਰਦਾ ਸੀ, ਪਤਾ ਹੈ, ਪਰ ਤੇਰੇ ਬੱਚੇ ਨੂੰ ਮਾਂ ਦੀ ਲੋੜ ਹੈ। ਜੀਜਾ ਜੀ ਨੇ ਕਿਹਾ ਕਿ ਮਾਸੀ ਨਹੀਂ ਪਾਲ ਸਕਦੀ? ਕੀ ਇਹ ਇੰਨੀ ਛੋਟੀ ਹੈ? ਮਾਂ ਨੇ ਕਿਹਾ ਕਿ ਅਸੀਂ ਇਸ ਦਾ ਵਿਆਹ ਕਰਨਾ ਹੈ।
ਜਦੋਂ ਇਸ ਦਾ ਵਿਆਹ ਹੋ ਜਾਊਗਾ, ਫਿਰ ਬੱਚੇ ਨੂੰ ਕੌਣ ਸਾਂਭੂ? ਉਹਨਾਂ ਨੇ ਕਿਹਾ, ਮੈਂ ਆਪੇ ਲੈ ਜਾਊਂਗਾ। ਮੇਰੀ ਮਾਂ ਨੇ ਕਿਹਾ, ਤੈਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ। ਜੇ ਇਹ ਆਪਣੀ ਮਾਸੀ ਦੀ ਗੋਦੀ ਦਾ ਆਦੀ ਹੋ ਗਿਆ ਤਾਂ ਕਿਸੇ ਔਰਤ ਨੂੰ ਸਹਿਣ ਨਹੀਂ ਕਰੂਗਾ। ਤੈਨੂੰ ਵਿਆਹ ਤਾਂ ਕਰਵਾਉਣਾ ਹੀ ਪੈਣਾ, ਇਕੱਲੇ ਜ਼ਿੰਦਗੀ ਨਹੀਂ ਕੱਟੀ ਜਾਣੀ। ਹੁਣ ਨਹੀਂ। ਫਿਰ ਕਿਤੇ ਮੇਰੀ ਮਾਂ ਕਹਿਣ ਲੱਗੀ ਕਿ ਮੈਂ ਮੰਨਦੀ ਹਾਂ ਤੇਰਾ ਦੁੱਖ ਤਾਜ਼ਾ ਹੈ, ਪਰ ਸਭ ਕੁਝ ਠੀਕ ਹੋ ਜਾਊਗਾ। ਕੁਝ ਮਹੀਨੇ ਬਾਅਦ ਤੂੰ ਵਿਆਹ ਕਰਵਾ ਲਈਂ ਤਾਂ ਕਿ ਤੇਰੇ ਬੱਚੇ ਨੂੰ ਉਸ ਕੁੜੀ ਦੀ ਆਦਤ ਹੋ ਜਾਵੇ। ਬਾਅਦ ਵਿੱਚ ਬਹੁਤ ਔਖਾ ਹੋ ਜਾਣਾ। ਮੇਰੀ ਮਾਂ ਨੇ ਉਸ ਨੂੰ ਇਹ ਕਿਹਾ ਤਾਂ ਉੱਠ ਕੇ ਚਲਾ ਗਿਆ। ਉਸ ਦੇ ਬਾਅਦ ਪੂਰੇ 4 ਮਹੀਨੇ ਬਾਅਦ ਆਇਆ। ਉਸ ਸਮੇਂ ਮੇਰਾ ਭਾਣਜਾ 5 ਮਹੀਨਿਆਂ ਦਾ ਹੋ ਗਿਆ ਸੀ। ਹੁਣ ਉਹ ਮੇਰੇ ਬਿਨਾਂ ਨਹੀਂ ਰਹਿੰਦਾ ਸੀ। ਜਦੋਂ ਮੈਂ ਕਾਲਜ ਤੋਂ ਆਉਂਦੀ ਤਾਂ ਰੋਂਦਾ ਹੁੰਦਾ। ਮਾਂ ਚੁੱਪ ਕਰਾ ਕੇ ਥੱਕ ਜਾਂਦੀ, ਪਰ ਚੁੱਪ ਹੀ ਨਾ ਹੁੰਦਾ। ਜਿੱਦਾਂ ਹੀ ਮੈਂ ਗੋਦੀ ਚੁੱਕਦੀ, ਚੁੱਪ ਹੋ ਜਾਂਦਾ। ਮੇਰੇ ਨਾਲ ਹੀ ਸੌਂਦਾ ਤੇ ਮੇਰੇ ਹੱਥੋਂ ਹੀ ਖਾਂਦਾ ਸੀ। ਮੈਨੂੰ ਆਪਣੀ ਮਾਂ ਸਮਝਦਾ ਸੀ ਤੇ ਮੈਂ ਵੀ ਉਸ ਲਈ ਕੁਝ ਅਜਿਹੇ ਹੀ ਜਜ਼ਬਾਤ ਰੱਖਦੀ ਸੀ। ਮੈਨੂੰ ਲੱਗਦਾ ਸੀ ਉਹ ਮੇਰਾ ਹੀ ਬੱਚਾ ਹੈ। ਮੇਰੀ ਮਾਂ ਬਾਰ-ਬਾਰ ਜੀਜਾ ਜੀ ਨੂੰ ਘਰ ਬੁਲਾਉਂਦੀ ਤੇ ਕਹਿੰਦੀ ਕਿ ਆਪਣੀ ਜ਼ਿੰਦਗੀ ਬਾਰੇ ਧਿਆਨ ਨਾਲ ਸੋਚ, ਬੱਚੇ ਦਾ ਮਾਮਲਾ ਹੈ। ਪਰ ਉਹ ਪਤਾ ਨਹੀਂ ਕੀ ਸੋਚੀ ਬੈਠਾ ਸੀ। ਮਾਂ ਦੇ ਬਾਰ-ਬਾਰ ਕਹਿਣ 'ਤੇ ਵੀ ਉਹ 4 ਮਹੀਨਿਆਂ ਬਾਅਦ ਆਇਆ ਤੇ 1 ਘੰਟਾ ਹੀ ਬੈਠਾ। ਮਾਂ ਦੀ ਗੱਲ ਉਸਨੇ ਕੱਟ ਦਿੱਤੀ ਅਤੇ ਫੇਰ ਚਲਾ ਗਿਆ। ਹਰ ਮਹੀਨੇ ਕੁਝ ਨਾ ਕੁਝ ਪੈਸੇ ਪਾਪਾ ਨੂੰ ਦੁਕਾਨ 'ਤੇ ਦੇ ਜਾਂਦਾ ਕਿ ਮੇਰੇ ਪੁੱਤ ਦੇ ਖਰਚੇ ਲਈ ਨੇ। ਮੈਂ ਨਹੀਂ ਚਾਹੁੰਦਾ ਮੇਰਾ ਪੁੱਤ ਕਿਸੇ 'ਤੇ ਬੋਝ ਬਣੇ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਮੈਂ 19 ਸਾਲਾਂ ਦੀ ਹੋ ਗਈ। ਹੁਣ ਮੇਰਾ ਭਾਣਜਾ ਵੀ 3 ਸਾਲ ਦਾ ਹੋ ਗਿਆ ਸੀ। ਉਹ ਮੇਰੇ ਬਿਨਾਂ ਰਹਿੰਦਾ ਹੀ ਨਹੀਂ ਸੀ ਤੇ ਮੈਨੂੰ ਮੰਮੀ ਕਹਿੰਦਾ ਸੀ। ਮੇਰੇ ਲਈ ਬੜੇ ਰਿਸ਼ਤੇ ਆਉਂਦੇ, ਬਹੁਤ ਹੀ ਚੰਗੇ ਖਾਂਦੇ ਪੀਂਦੇ ਘਰਾਂ ਦੇ। ਮੇਰੀ ਮਾਂ ਨੇ ਜੀਜੇ ਨੂੰ ਬੁਲਾਇਆ ਤੇ ਕਿਹਾ ਕਿ ਇਸ ਲਈ ਚੰਗਾ ਰਿਸ਼ਤਾ ਆਇਆ ਹੈ, ਆਪਾਂ ਇਸ ਦਾ ਵਿਆਹ ਕਰ ਦਈਏ। ਇਹ ਸੁਣ ਕੇ ਕਹਿਣ ਲੱਗਾ ਕਿ ਮੇਰੇ ਬੱਚੇ ਦਾ ਕੀ ਹੋਊਗਾ? ਤੁਹਾਡੀ ਕੁੜੀ ਦੀ ਆਖਰੀ ਨਿਸ਼ਾਨੀ ਹੈ। ਤੁਸੀਂ ਕੁੜੀ ਖਾਤਰ ਮੇਰੇ ਬੱਚੇ ਦੇ ਨਾਲ ਇੰਨਾ ਨਾ ਕਰੋ। ਉਸ ਨੂੰ ਉਸ ਦੀ ਮਾਂ ਤੋਂ ਦੂਰ ਨਾ ਕਰੋ, ਕਿਉਂਕਿ ਇਹ ਨਿਸ਼ਾ ਨੂੰ ਆਪਣੀ ਮਾਂ ਸਮਝਦਾ ਹੈ। ਇਸ ਦੀ ਕਿਹੜਾ ਉਮਰ ਲੰਘ ਰਹੀ ਹੈ? 2-3 ਸਾਲ ਰੁਕ ਜਾਓ, ਇਹ ਵੱਡਾ ਹੋ ਜਾਊਗਾ। ਮੈਂ ਵਧੀਆ ਘਰ ਵੇਖ ਕੇ ਇਸ ਦਾ ਵਿਆਹ ਕਰ ਦਾਂਗਾ, ਪਰ ਮੇਰੇ ਮੁੰਡੇ ਨੂੰ ਇਸ ਲਾਇਕ ਹੋਣ ਦਿਓ ਕਿ ਮੈਂ ਉਸ ਦੇ ਨਾਲ ਰਹਿ ਸਕਾਂ। ਉਸ ਗੱਲ ਨੂੰ ਸਮਝਣ ਲੱਗੇ ਮੇਰੀ ਮਾਂ ਕਹਿਣ ਲੱਗੀ, ਤੂੰ ਸਮਝਦਾ ਕਿਉਂ ਨਹੀਂ? ਸਮੇਂ ਦਾ ਕੁਝ ਪਤਾ ਨਹੀਂ ਲੱਗਦਾ। ਮੈਂ ਬਿਮਾਰ ਹਾਂ। ਹੁਣ ਅਸੀਂ ਆਪਣੀ ਧੀ ਦਾ ਜਲਦੀ ਤੋਂ ਜਲਦੀ ਵਿਆਹ ਕਰਨਾ ਚਾਹੁੰਦੇ ਹਾਂ। ਤੇ ਤੂੰ ਵੀ ਆਪਣੇ ਬਾਰੇ ਸੋਚ। ਉਸ ਨੇ ਕਿਹਾ, ਤੁਹਾਨੂੰ ਇੰਨੀ ਛੇਤੀ ਕਿਉਂ ਹੈ? ਜੇ ਜ਼ਿਆਦਾ ਹੀ ਕਾਹਲੀ ਹੈ ਤਾਂ ਇਸ ਦਾ ਵਿਆਹ ਮੇਰੇ ਨਾਲ ਕਰ ਦਿਓ। ਮੇਰੀ ਮਾਂ ਨੂੰ ਇਸ ਗੱਲ ਦੀ ਉਮੀਦ ਨਹੀਂ ਸੀ। ਇਹ ਸੁਣ ਕੇ ਉਹ ਹੈਰਾਨ ਹੋ ਗਈ।
ਕਹਿਣ ਲੱਗੀ, ਤੂੰ ਨਿਸ਼ਾ ਤੋਂ ਬਹੁਤ ਵੱਡਾ, ਇਸ ਦਾ ਵਿਆਹ ਤੇਰੇ ਨਾਲ ਮੈਂ ਕਿੱਦਾਂ ਕਰ ਦੇਵਾਂਗੀ। ਉਸ ਨੇ ਕਿਹਾ ਕਿ ਗੋਲੂ ਹੁਣ ਇਸ ਨੂੰ ਆਪਣੀ ਮਾਂ ਮੰਨਦਾ ਹੈ, ਜੇ ਮੈਂ ਕਿਸੇ ਹੋਰ ਨੂੰ ਲੈ ਕੇ ਆਵਾਂਗਾ ਪਤਾ ਨਹੀਂ ਕੀ ਸਲੂਕ ਕਰੂਗੀ, ਮੇਰੇ ਪਿੱਛੋਂ ਮੇਰੇ ਬੱਚੇ ਨੂੰ ਮਾਰੂਗੀ। ਜਦੋਂ ਕਿ ਨਿਸ਼ਾ ਇਸ ਨੂੰ ਪਿਆਰ ਨਾਲ ਰੱਖੂਗੀ, ਮਾਂ ਵਰਗਾ ਪਿਆਰ ਦਊਗੀ ਜੋ ਕਿ ਹੁਣ ਦੇ ਰਹੀ ਹੈ। ਮੈਨੂੰ ਵਿਆਹ ਦੀ ਕੋਈ ਇੱਛਾ ਨਹੀਂ, ਪਰ ਮੈਨੂੰ ਆਪਣੇ ਬੱਚੇ ਲਈ ਮਾਂ ਚਾਹੀਦੀ ਹੈ, ਜੋ ਨਿਸ਼ਾ ਤੋਂ ਵੱਧ ਕੇ ਕੋਈ ਹੋਰ ਨਹੀਂ ਹੋ ਸਕਦੀ। ਮੇਰੀ ਮਾਂ ਕਹਿਣ ਲੱਗੀ, ਮੈਂ ਤੇਰੇ ਨਾਲ ਸਹੁਰੇ ਨਾਲ ਗੱਲ ਕਰਕੇ ਵੇਖਦੀ ਹਾਂ, ਜੇ ਉਹਨਾਂ ਨੇ ਹਾਂ ਕੀਤੀ ਤਾਂ ਫੇਰ ਅੱਗੇ ਗੱਲ ਕਰਾਂਗੇ, ਪਰ ਮੇਰੀ ਬੇਨਤੀ ਹੈ ਮੇਰੀ ਧੀ ਨੂੰ ਆਪਣੀ ਘਰਵਾਲੀ ਦੀ ਹੈਸੀਅਤ ਨਾਲ ਵਿਆਹ ਕੇ ਲੈ ਕੇ ਜਾਈਂ। ਇਹ ਗੱਲ ਸੁਣ ਕੇ ਉਹ ਕਹਿਣ ਲੱਗਾ ਕਿ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ। ਉਸ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਦ ਇਹ ਗੱਲ ਮੇਰੇ ਪਿਓ ਨੂੰ ਪਤਾ ਲੱਗੀ ਤਾਂ ਕੁਝ ਸੋਚ ਵਿਚਾਰ ਕਰਨ ਤੋਂ ਬਾਅਦ ਉਹਨਾਂ ਨੇ ਵੀ ਹਾਂ ਕਰ ਦਿੱਤੀ। ਭਾਵੇਂ ਉਮਰ ਵਿੱਚ ਮੇਰੇ ਤੋਂ ਕੁਝ ਸਾਲ ਵੱਡਾ ਸੀ, ਇਸ ਤੋਂ ਬਿਨਾਂ ਉਸ ਵਿੱਚ ਕੋਈ ਕਮੀ ਨਹੀਂ ਸੀ ਅਤੇ ਸਾਰੀ ਦਿੱਕਤ ਮੇਰੇ ਭਾਣਜੇ ਦੀ ਸੀ। ਹੁਣ ਉਹ ਬਹੁਤ ਛੋਟਾ ਸੀ ਤੇ ਉਸ ਨੂੰ ਇੱਕ ਮਾਂ ਦੀ ਲੋੜ ਸੀ ਅਤੇ ਇਹ ਸੋਚ ਕੇ ਮੇਰੇ ਪਾਪਾ ਨੇ ਵਿਆਹ ਦੇ ਲਈ ਹਾਂ ਕਰ ਦਿੱਤੀ। ਉੱਪਰ ਤੋਂ ਉਸ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਖੈਰ, ਬੜੀ ਹੀ ਸਾਦਗੀ ਨਾਲ ਮੇਰਾ ਵਿਆਹ ਹੋਇਆ। ਮੈਂ ਜਦ ਵਿਦਾ ਹੋ ਕੇ ਉਸ ਦੇ ਘਰ ਆਈ ਤਾਂ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ, ਕਿਉਂਕਿ ਮੈਂ ਕਦੇ ਵੀ ਨਹੀਂ ਸੋਚਿਆ ਸੀ। ਬਸ ਉਹ ਮੇਰੇ ਜੀਜਾ ਜੀ ਸੀ। ਘਰ ਆਉਂਦੇ ਹੀ ਮੈਨੂੰ ਉਸ ਨੇ ਅਲੱਗ ਕਮਰਾ ਵਿਖਾ ਦਿੱਤਾ ਤੇ ਕਹਿਣ ਲੱਗਾ, ਇੱਥੇ ਤੈਨੂੰ ਕੋਈ ਤਕਲੀਫ ਨਹੀਂ ਹੋਊਗੀ, ਤੂੰ ਗੋਲੂ ਦੇ ਨਾਲ ਇੱਥੇ ਬਹੁਤ ਸਕੂਨ ਨਾਲ ਜ਼ਿੰਦਗੀ ਗੁਜ਼ਾਰ ਸਕਦੀ ਹੈ। ਮੈਂ ਹੈਰਾਨੀ ਨਾਲ ਦੇਖਿਆ ਤੇ ਮੇਰੇ ਕੋਲ ਆ ਕੇ ਕਹਿਣ ਲੱਗਾ, ਮੇਰੇ ਦਿਲ ਵਿੱਚ ਕੱਲ੍ਹ ਵੀ ਨੇਹਾ ਸੀ ਤੇ ਅੱਜ ਵੀ ਹੈ ਤੇ ਹਮੇਸ਼ਾ ਹੀ ਰਹੂਗੀ। ਤੂੰ ਬਸ ਘਰ ਵਿੱਚ ਸਿਰਫ ਤੇ ਸਿਰਫ ਮੇਰੇ ਮੁੰਡੇ ਦੀ ਮਾਂ ਬਣ ਕੇ ਆਈ ਹੈ, ਮੇਰੀ ਘਰਵਾਲੀ ਨਹੀਂ, ਤੇ ਨਾ ਹੀ ਕੋਸ਼ਿਸ਼ ਕਰੀਂ। ਇਹ ਕਹਿ ਕੇ ਕਮਰੇ 'ਚੋਂ ਚਲਾ ਗਿਆ। ਮੈਂ ਚੁੱਪਚਾਪ ਪਥਰਾਈਆਂ ਅੱਖਾਂ ਨਾਲ ਉਸ ਨੂੰ ਵੇਖ ਰਹੀ ਸੀ। ਕਮਰਾ ਖਾਲੀ ਹੋ ਗਿਆ ਸੀ ਤੇ ਮੇਰੀ ਉਂਗਲ ਫੜ ਕੇ ਮੇਰਾ ਭਾਂਜਾ ਮੰਮੀ ਮੰਮੀ ਕਹਿ ਰਿਹਾ ਸੀ। ਮੈਂ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਸਾਫ਼ ਕੀਤੇ ਤੇ ਉਸ ਨੂੰ ਬੈੱਡ 'ਤੇ ਸੁਲਾਉਣ ਲੱਗੀ। ਕੱਪੜੇ ਬਦਲਦੇ ਹੋਏ ਮੈਨੂੰ ਦੇਖ ਕੇ ਉਹ ਰੋ ਰਿਹਾ ਸੀ। ਜਿਹੋ ਜਿਹੇ ਹਾਲਾਤਾਂ ਵਿੱਚ ਮੇਰਾ ਵਿਆਹ ਹੋਇਆ ਸੀ, ਪਰ ਫਿਰ ਵੀ ਨਵਾਂ ਅਹਿਸਾਸ ਸੀ। ਮੈਂ ਉਸ ਨੂੰ ਦਿਲੋਂ ਸਵੀਕਾਰ ਕਰਿਆ ਸੀ। ਮੈਂ ਉਸ ਨਾਲ ਰਿਸ਼ਤਾ ਰੱਖਣਾ ਚਾਹੁੰਦੀ ਸੀ, ਪਰ ਉਸ ਨੇ ਤਾਂ ਮੇਰੇ ਮੂੰਹ 'ਤੇ ਮੇਰੀ ਬੇਇੱਜ਼ਤੀ ਕਰ ਦਿੱਤੀ ਤੇ ਮੇਰੇ ਨਾਲ ਬੁਰਾ ਸਲੂਕ ਕਰਕੇ ਮੇਰਾ ਦਿਲ ਦੁਖਾਇਆ ਸੀ। ਮੈਂ ਸੋਚਿਆ ਸੀ ਇਸ ਤੋਂ ਚੰਗਾ ਤਾਂ ਮੇਰਾ ਵਿਆਹ ਕਿਸੇ ਹੋਰ ਨਾਲ ਹੁੰਦਾ, ਘੱਟੋ ਘੱਟ ਉਹ ਮੇਰੇ ਨਾਲ ਅਜਿਹਾ ਸਲੂਕ ਤਾਂ ਨਾ ਕਰਦਾ। ਹਰ ਇੱਕ ਕੁੜੀ ਚਾਹੁੰਦੀ ਹੈ ਉਸ ਦਾ ਜੀਵਨ ਸਾਥੀ ਉਸ ਨੂੰ ਪਿਆਰ ਕਰੇ, ਉਸ ਦਾ ਪਹਿਲਾ ਫਰਜ਼ ਬਣਦਾ ਹੈ ਉਸ ਨੂੰ ਖੁਸ਼ੀਆਂ ਦੇਵੇ, ਪਰ ਉਸ ਨੇ ਅਜਿਹਾ ਨਹੀਂ ਕੀਤਾ। ਸਵੇਰੇ ਮੈਂ ਉੱਠੀ ਤਾਂ ਚੁੱਪਚਾਪ ਨਾਸ਼ਤਾ ਮੇਜ਼ 'ਤੇ ਰੱਖ ਦਿੱਤਾ। ਉਸ ਨੇ ਨਾਸ਼ਤਾ ਕੀਤਾ, ਇੱਕ ਵਾਰ ਵੀ ਮੇਰੇ ਵੱਲ ਨਹੀਂ ਵੇਖਿਆ। ਮੈਂ ਉਸ ਨੂੰ ਪੱਥਰ ਦਿਲ ਦਾ ਆਦਮੀ ਸਮਝਦੀ ਸੀ, ਤੇ ਰੋਂਦੀ। ਮੈਨੂੰ ਖਾਣ ਪਹਿਨਣ ਵਿੱਚ ਕੋਈ ਕਮੀ ਨਹੀਂ ਸੀ। ਹਰ ਇੱਕ ਔਰਤ ਲਈ ਸਿਰਫ਼ ਇਹ ਕਾਫ਼ੀ ਨਹੀਂ ਹੁੰਦਾ, ਉਸ ਨੂੰ ਘਰ ਵਾਲੇ ਦਾ ਪਿਆਰ ਵੀ ਚਾਹੀਦਾ ਹੈ, ਜੋ ਮੈਨੂੰ ਨਹੀਂ ਮਿਲ ਰਿਹਾ ਸੀ ਅਤੇ ਨਾ ਹੀ ਮੇਰੀ ਇੱਛਾ ਪੂਰੀ ਹੋ ਰਹੀ ਸੀ। ਮੈਂ ਆਪਣੇ ਘਰ ਵਾਲੇ ਦੀਆਂ ਬਾਹਾਂ ਵਿੱਚ ਸਿਮਟਣਾ ਚਾਹੁੰਦੀ ਸੀ, ਉਸ ਨੂੰ ਪਿਆਰ ਕਰਨਾ ਚਾਹੁੰਦੀ ਸੀ। ਦਿਲ ਕਰਦਾ ਸੀ ਮੇਰੀ ਤਾਰੀਫ਼ ਕਰੇ। ਇੱਕਦਮ ਨਾਲ ਇਹ ਮਹਿਸੂਸ ਹੋਣ ਲੱਗਿਆ ਕਿ ਮੇਰੀ ਜ਼ਿੰਦਗੀ ਵਿੱਚ ਜੇਕਰ ਮੇਰਾ ਭਾਣਜਾ ਨਾ ਹੁੰਦਾ ਤਾਂ ਸ਼ਾਇਦ ਮੇਰੇ ਨਾਲ ਇਹ ਸਭ ਕੁਝ ਨਾ ਹੁੰਦਾ। ਉਹ ਬੱਚਾ ਸੀ, ਪਰ ਉਸ ਦਿਨ ਤੋਂ ਬਾਅਦ ਦੁਬਾਰਾ ਕਦੇ ਮੈਂ ਤਿਆਰ ਹੀ ਨਾ ਹੋਈ। ਇਸ ਸਭ ਤੋਂ ਮੈਂ ਬਿਲਕੁਲ ਅਣਜਾਣ ਸੀ। ਅਗਲੀ ਸਵੇਰ ਜਦੋਂ ਕਮਰੇ 'ਚੋਂ ਨਿਕਲੀ ਤਾਂ ਮੇਰਾ ਵਰਤਾਅ ਬਦਲ ਗਿਆ ਸੀ। ਉਸ ਨੇ ਮੈਨੂੰ ਮੁੜ ਕੇ ਵੇਖਿਆ ਕਿ ਸ਼ਾਇਦ ਕੁਝ ਬੋਲੂਗੀ, ਪਰ ਮੈਂ ਕੁਝ ਨਾ ਕਿਹਾ। ਉਸ ਨੂੰ ਮੇਰੇ 'ਤੇ ਗੁੱਸਾ ਕਰਨ ਦਾ ਫਿਰ ਮੌਕਾ ਮਿਲਣਾ ਸੀ, ਪਰ ਮੈਂ ਚੁੱਪ ਸੀ। ਬਹੁਤ ਪਿਆਰ ਨਾਲ ਮੈਂ ਆਪਣੇ ਭਾਣਜੇ ਨੂੰ ਤਿਆਰ ਕੀਤਾ ਤੇ ਉਸ ਨੂੰ ਸਕੂਲ ਛੱਡਿਆ। ਘਰ ਦੇ ਸਾਰੇ ਕੰਮ ਕੀਤੇ। ਜਿੰਨੇ ਨਵੇਂ ਸੂਟ ਤੇ ਗਹਿਣੇ ਸੀ ਮੇਰੀ ਮਾਂ ਨੇ ਮੈਨੂੰ ਦਿੱਤੇ ਸੀ, ਮੈਂ ਸਾਰੇ ਟੇਚੀ 'ਚ ਬੰਦ ਕਰਕੇ ਰੱਖ ਦਿੱਤੇ ਤੇ ਧਿਆਨ ਦੇਣਾ ਹੀ ਛੱਡ ਦਿੱਤਾ। ਕਿੰਨੇ ਕਿੰਨੇ ਦਿਨ ਤਾਂ ਮੈਂ ਵਾਲ ਵੀ ਨਹੀਂ ਵਾਹੁੰਦੀ ਸੀ। ਆਪਣਾ ਕੰਮ ਕਰਦੀ। ਸ਼ਾਇਦ ਹੁਣ ਉਸ ਨੂੰ ਅਹਿਸਾਸ ਹੋਣ ਲੱਗਾ ਸੀ। ਉਹ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਮੈਂ ਬਸ ਹਾਂ ਜਾਂ ਨਾ ਵਿੱਚ ਜਵਾਬ ਦਿੰਦੀ। ਫਿਰ ਉਸ ਦੀ ਹਿੰਮਤ ਹੀ ਨਾ ਹੁੰਦੀ ਮੇਰੇ ਨਾਲ ਗੱਲ ਕਰਨ ਦੀ। ਪਰ ਮੈਨੂੰ ਹੁਣ ਇਹਨਾਂ ਸਾਰੀਆਂ ਗੱਲਾਂ ਤੋਂ ਜ਼ਰਾ ਜਿਹਾ ਵੀ ਫਰਕ ਨਹੀਂ ਪੈਂਦਾ ਸੀ। ਮੇਰੇ ਅਰਮਾਨ ਖਤਮ ਹੋ ਗਏ ਸੀ। ਗੋਲੂ ਸਕੂਲ ਜਾਂਦਾ ਸੀ, ਪੜ੍ਹਾਈ ਵਿੱਚ ਚੰਗਾ ਸੀ। ਉਹ ਮੇਰੇ ਕੋਲ ਆਉਂਦਾ ਤੇ ਮੇਰੇ ਨਾਲ ਬੜੇ ਪਿਆਰ ਨਾਲ ਗੱਲਾਂ ਕਰਦਾ ਅਤੇ ਇੱਕ ਦਿਨ ਉਸ ਨੇ ਮੈਨੂੰ ਲਿਫਾਫਾ ਦਿੱਤਾ ਤੇ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ। ਮੈਂ ਹੈਰਾਨ ਸੀ ਕਿ ਆਖਰ ਇੰਨੇ ਸਾਲਾਂ ਬਾਅਦ ਉਹ ਮੇਰੇ ਲਈ ਕੀ ਲੈ ਕੇ ਆਇਆ। ਜਦੋਂ ਮੈਂ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਲਾਲ ਰੰਗ ਦੀਆਂ ਚੂੜੀਆਂ ਸੀ, ਜੋ ਕਦੇ ਮੈਨੂੰ ਬਹੁਤ ਪਸੰਦ ਹੁੰਦੀਆਂ ਸੀ। ਮੈਂ ਸਰਸਰੀ ਨਜ਼ਰ ਨਾਲ ਦੇਖਿਆ ਤੇ ਰੱਖ ਦਿੱਤੀਆਂ। ਕਹਿਣ ਲੱਗਾ ਕਿ ਮੈਂ ਤੇਰੇ ਲਈ ਲੈ ਕੇ ਆਇਆ ਹਾਂ। ਮੈਨੂੰ ਬੜੀ ਹੈਰਾਨੀ ਹੋਈ। ਮੈਂ ਉਸ ਨੂੰ ਕਿਹਾ ਕਿ ਠੀਕ ਹੈ। ਸ਼ਾਇਦ ਉਸ ਨੂੰ ਇੰਨੇ ਸਾਲਾਂ ਵਿੱਚ ਅਹਿਸਾਸ ਹੋ ਗਿਆ ਸੀ ਕਿ ਮੈਂ ਉਸ ਦੀ ਘਰਵਾਲੀ ਹਾਂ ਤੇ ਉਸ ਦੀ ਪਹਿਲੀ ਘਰਵਾਲੀ ਮਰ ਚੁੱਕੀ ਹੈ। ਇਹੀ ਪਤਾ ਉਸ ਦੇ ਘਰ ਵਿੱਚ ਅਸੀਂ ਇੱਕ ਜਾਇਜ਼ ਰਿਸ਼ਤੇ ਵਿੱਚ ਹੋਣ ਦੇ ਬਾਵਜੂਦ ਵੀ ਇੱਕ ਦੂਜੇ ਤੋਂ ਦੂਰ ਸੀ, ਪਰ ਸ਼ਾਇਦ ਹੁਣ ਉਸ ਨੂੰ ਪਿਆਰ ਹੋ ਗਿਆ ਸੀ। ਉਸ ਨੇ ਕਿਹਾ ਕਿ ਮੈਂ ਤੇਰੇ ਲਈ ਲੈ ਕੇ ਆਇਆ ਹਾਂ। ਮੈਂ ਉਸ ਦਾ ਧੰਨਵਾਦ ਕੀਤਾ ਤੇ ਉੱਥੋਂ ਚਲੀ ਗਈ, ਪਰ ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਸੀ। ਦੀਵਾਲੀ ਆਈ ਤਾਂ ਸਾਰੇ ਤਿਆਰ ਸੀ। ਮੈਂ ਘਰ ਦੇ ਕੰਮਾਂ ਵਿੱਚ ਲੱਗੀ। ਮੇਰੇ ਮਾਂ-ਪਿਓ ਮੈਨੂੰ ਮਿਲਣ ਆਏ ਤੇ ਕਹਿਣ ਲੱਗੇ, ਸਾਰੇ ਤਿਆਰ ਹੋ ਗਏ, ਤੂੰ ਘਰ ਦੇ ਕੰਮਾਂ ਵਿੱਚ ਲੱਗੀ ਹੋਈ ਹੈ, ਤੂੰ ਵੀ ਜਾ ਕੇ ਤਿਆਰ ਹੋ ਜਾ।
ਤੇ ਇਹੀ ਗੱਲ ਮੈਨੂੰ ਆਕਾਸ਼ ਨੇ ਕਹੀ ਤੇ ਮੇਰੇ ਵੱਲ ਹੱਸ ਕੇ ਦੇਖ ਰਿਹਾ ਸੀ ਤੇ ਕਹਿਣ ਲੱਗਾ, ਜਾ ਕੇ ਤਿਆਰ ਹੋ। ਉਹ ਹੌਲੀ-ਹੌਲੀ ਹੁਣ ਨੇੜੇ ਆਉਣ ਦੀ ਕੋਸ਼ਿਸ਼ ਕਰਦਾ ਸੀ। ਮੈਂ ਉਸ ਨੂੰ ਕਿਹਾ, ਤੁਹਾਨੂੰ ਯਾਦ ਆ ਗਿਆ ਇੰਨੇ ਸਾਲਾਂ ਵਿੱਚ? ਮੈਂ ਤਾਂ ਪਤਾ ਨਹੀਂ ਕਦੋਂ ਤੋਂ ਇਸ ਹਾਲਤ ਵਿੱਚ ਰਹਿੰਦੀ ਆ ਰਹੀ ਹਾਂ। ਉਸ ਦਿਨ ਜਦੋਂ ਗੋਲੂ ਸੌਂ ਗਿਆ ਤਾਂ ਮੈਂ ਇੱਦਾਂ ਹੀ ਆਪਣੇ ਖਿਆਲਾਂ ਵਿੱਚ। ਕਹਾਣੀ ਹਲੇ ਬਾਕੀ ਹੈ।